ਕੌਡੀ, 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 ਕੌਡੀ।
ਪਰ ਤਿਆਰ ਨੇ ਗੋਲਾ ਸੰਧਵਾਂ ਵਾਲਾ, ਬੱਲਾ ਕਠਿਆਲੇ ਪਿੰਡ ਵਾਲਾ ਤੇ ਬਾਰਡਰ ਬੈਲਟ ਦਾ ਖਿਡਾਰੀ, ਜਿੱਥੇ ਭਾਰਤ ਤੇ ਪਾਕਿਸਤਾਨ ਦੀ ਕੰਟਰੋਲ ਰੇਖਾ ਸ਼ੁਰੂ ਦੀ ਕਾਰ 'ਚ ਮਸਤ ਕਰ ਗਿਆ। ਪਰ ਵੇਖਾਂਗੇ ਮੈਦਾਨ ਦੇ ਵਿੱਚ, ਓ ਮੇਰੇ ਮਿੱਤਰੋ, ਜਾਂਦਾ ਫੱਟੇ ਚੱਕੀ, ਓ ਜਾਂਦਾ ਫੱਟੇ ਚੱਕੀ, ਦੁਨੀਆ ਇਹਨੂੰ ਕਹਿੰਦੀ ਚੱਕੀ, ਦੁਨੀਆ ਇਹਨੂੰ ਕਹਿੰਦੀ ਚੱਕੀ।
ਏ ਮਨਜਿੰਦਰ ਚੱਕੀ ਰਮਦਾਸ ਵਾਲਾ ਜੱਪ ਨੂੰ ਜੱਫਾ ਲਾ ਗਿਆ ਏ।
ਹੈ ਲੈਣ ਦੇ ਰਾਜੇ ਖੇਲੇ, ਜੋ ਵੀ ਹੁੰਦਾ ਹੋ ਲੈਣ ਦੇ, ਤੇ ਦੁਨੀਆ ਨਜ਼ਾਰੇ ਲੈਂਦੀ ਲੈ ਲੈਣ ਦੇ। ਮੇਲਾ 'ਚ ਮਰਾਣੇ ਚੱਲਦਾ ਮੇਲਾ, ਮੇਲਾ, ਬੱਲੇ ਬੱਲੇ ਬੱਲੇ, ਮੇਲਾ ਬਣ ਗਿਆ, ਮੇਲਾ ਬਣ ਗਿਆ, ਤਾੜੀ ਵੱਜ ਗਈ, ਬੱਲੇ ਬੱਲੇ।
ਆਇਓ ਬੀਬੀਏ ਕਾਂਗੇ ਵਾਲਾ। ਆਹ ਬਾਗੀ ਪਰਮਜੀਤਪੁਰੀਆ, ਜਿਹੜੇ ਕਪੂਰਥਲੇ ਦੀ ਧਰਤੀ ਹੈ, ਕਪੂਰਥਲੀਆ ਇਸ ਸਮੇਂ ਬਾਗੀ ਕਬੱਡੀ ਪਾ ਰਿਹਾ ਹੈ। ਰਾਜ ਖਾਨ, ਅਵਤਾਰ ਸਿੰਘ ਜੀ ਸਾਡੇ ਰੈਫਰੀ ਸਾਹਿਬ, ਸਤਿਕਾਰ ਹੈ, ਪਰ ਸਾਹਮਣੇ ਰੇਡ ਪੈ ਗਈ ਹੈ। ਲਓ ਬਾਗੀ ਪਰਮਜੀਤਪੁਰੀਆ ਮੇਰੇ ਮਿੱਤਰੋ ਤੇ ਡੱਗੋ ਵਾਲਾ ਸ਼ਰਨਾ। ਇਹ ਟੱਕਰ ਮਰਹਾਣੇ ਦੀ ਧਰਤੀ ਹੈ। ਇਹ ਲੱਗਿਆ ਜ਼ੋਰ, ਹੁੰਦੀ ਹੋਈ ਬੱਲੇ ਬੱਲੇ ਬੱਲੇ, ਇੱਕ ਵਾਰੀ ਸੇਤਾ ਹੁੰਦੇ ਭੇੜ ਵੱਜਦੇ ਧੱਕੇ ਤੇ
ਹੁਣ ਕਰਕੇ ਰਾਣਿਆ ਕੰਮ ਗਰਮ, ਇੱਕ ਕੰਨੀ ਕਹਿੰਦੇ Gurwinder
ਏ ਕਾਂਟਾ ਲੱਗੇ ਨਾ ਕੰਕਰ, ਜੈ ਸ਼ਿਵ ਸ਼ੰਕਰ, ਕਾਲਵਾ ਵਾਲਾ ਹਰਪਾਲ ਆ ਕਰ ਗਿਆ ਚੱਕੇ ਜਾਮ ਮੇਰੇ ਮਿੱਤਰੋ। ਲਓ ਸਾਹਮਣੇ ਕਾਲਵਾ ਵਾਲਾ ਹਰਪਾਲ।
ਉਥੇ ਨੰਬਰ ਬਾਬਾ ਬਲਵਿੰਦਰ ਸਿੰਘ ਕਬੱਡੀ ਕਲੱਬ ਖਡੂਰ ਸਾਹਿਬ ਦੀ ਟੀਮ ਦੇ ਹਿੱਸੇ ਜੋੜੂ। ਗੱਲ ਸਮੇਂ ਦੀ ਆ। ਉਹ ਬੱਲੇ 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 ਬੱਲੇ, ਛੈਣੀ ਨਿੱਕੀ ਗਾਡਰ ਵੜਤਾ, ਛੈਣੀ ਨਿੱਕੀ ਗਾਡਰ ਵੜਤਾ, ਛੈਣੀ ਨਿੱਕੀ ਗਾਡਰ ਵੜਤਾ, ਓ ਛੈਣੀ ਨਿੱਕੀ ਗਾਡਰ ਵੜਤਾ, ਤਾੜੀਆਂ ਵੱਜ ਗਈਆਂ। ਅੰਗਲਾ ਸਾਡੇ ਮਾਸਟਰ ਰੋਬਨ ਜੀ
ਇਹ 1-1000 ਦਿੱਤੇ ਜਾਣਗੇ, ਚਾਹੇ ਡੱਗੋ ਵਾਲਾ ਲਾ ਦੇ, ਚਾਹੇ ਘਾਂਗੇ ਵਾਲਾ, ਚਾਹੇ ਗੱਲਾਂ ਮੇਰੇ ਮਿੱਤਰੋ ਯਾਦੇ ਸਰਪੰਚ ਦੀਆਂ। ਆ ਡੱਗੋ ਵਾਲਾ ਸ਼ਰਨਾ ਲਾਊ ਜੱਫਾ ਕਿ ਨਹੀਂ? ਇੱਕ ਪਾਸੇ ਬਾਗੀ ਪਰਮਜੀਤਪੁਰੇ ਦੀ ਧਰਤੀ ਹੈ, ਇਹ ਟੱਕਰ ਚੋਟੀ ਦੀ ਮੇਰੇ ਮਿੱਤਰੋ, ਲੱਗਿਆ ਜ਼ੋਰ, ਮਾਲਵਾ ਦੁਆਬਾ ਭਿੜਦਾ ਹੈ। ਇਹ ਮਰਹਾਣੇ ਦੀ ਧਰਤੀ, ਇਹ ਬੱਲੇ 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 ਬੱਲੇ, ਹਾਏ।
ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ।
ਕਿ ਆਪਣੇ ਯਾਦਾ ਸਰਪੰਚ ਸੁਰਖਪੁਰੀਆ, ਉਹ ਵੀ ਲੱਗਿਆ ਚੈਨ ਸੈੱਟ ਦੇ ਵਿੱਚ, ਨਾਲ ਗੋਲਾ ਹੈ ਸੰਧਵਾਂ ਪਿੰਡ ਵਾਲਾ। ਇਹ ਜਾਦਾ ਸਰਪੰਚ ਕਹਿੰਦਾ ਭੱਜ ਮਾਸੀ ਦਾ ਪੁੱਤਾ, ਕਿੱਧਰ ਦੀ ਭੱਜਦਾ ਹੈ? ਇੱਕ ਪਾਸੇ ਯੱਪ, ਦੂਸਰੇ ਪਾਸੇ ਯਾਦਾ ਸਰਪੰਚ ਸੁਰਖਪੁਰੀਆ ਹੈ। ਪਰ ਡੱਗੋ ਵਾਲਾ ਸ਼ਰਨਾ ਤੇ ਘਾਂਗੇ ਵਾਲਾ ਗੁਰਵਿੰਦਰ, ਇਹਨੇ ਲਾਵੇਗਾ। ਰੋਬਨ ਸਰ ਮਰਹਾਣੇ ਵਾਲੇ ਕਹਿੰਦੇ ਆ, ਉਹਨੇ 1-1000 ਦੇ ਨੋਟ ਦਿੱਤੇ ਜਾਣਗੇ ਮੇਰੇ ਮਿੱਤਰੋ, ਰੁਪਈਏ ਦਿੱਤੇ ਜਾਣਗੇ। ਹੁਣ 1000 ਵਾਲੇ ਬੰਦ ਹੋ ਗਏ ਆ, 5-500 ਦੇ ਚੱਲਦੇ ਆ, ਪਰ ਸਾਹਮਣੇ ਘਾਂਗੇ ਵਾਲੇ।
ਤੋਂ ਪੁੱਜਿਆ ਪ੍ਰਭਜੋਤ ਸਿੰਘ ਮੇਰੇ ਵੀਰੋ, ਸ਼ਰਨਾ ਡੱਗੋ ਰਮਾਣੇ ਵਾਲਾ। ਇਹ ਦੇਖਾਂਗੇ ਹੁਣ ਕੌਣ ਹਰਪਾਲ ਤੇ ਕਾਂਗੇ ਵਾਲਾ, ਅੱਜ ਕੌਣ ਸਿਰਾ ਕਰਾਊ। ਪਰ ਆ
ਕਾਂਗੇ ਵਾਲਾ, ਕਾਂਗੇ ਵਾਲਾ, ਓ ਮਾਝੇ ਵਾਲਾ, ਤਾੜੀਆਂ।
ਸੋਨਾ ਨਵਾਬ।
ਤੇ ਗੁਰਸਾਹਿਬ ਪਟਵਾਰੀ, ਇਹਨਾਂ ਵੱਲੋਂ ਵੀ ਜੇ ਘਾਂਗੇ ਵਾਲਾ ਤੇ ਸ਼ਰਨਾ ਜੱਫਾ ਲਾਉਣਗੇ, 1000 ਦਿੱਤਾ ਜਾਊ।
ਏ ਟੱਕਰ, ਟੱਕਰ, ਮਾਝੇ ਵਾਲਾ ਕਾਰਜ ਤੇ ਗੱਜਣ ਦੀ ਟੱਕਰ, ਬੱਲੇ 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 ਬੱਲੇ। ਉਹ ਮਾਝੇ 'ਚ ਸਿਰਾ ਸਿਰਾ ਸਾਹਣ ਭਿੜ ਗਏ। 30 ਸੈਕਿੰਡ ਦੀ ਕਬੱਡੀ ਖੇਡੀ ਜਾ ਰਹੀ ਹੈ। ਕਬੱਡੀ, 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 ਕਬੱਡੀ।
ਇਹ ਸਿਰਾ ਹੋ ਗਿਆ ਮੇਰੇ ਵੀਰੋ, ਕਦੇ ਹੋਈਏ ਨਾ। ਆ ਗਿਆ ਬਾਗੀ ਪਰਮਜੀਤ ਪੁਰੀਆ ਮੇਰੇ ਵੀਰੋ, ਪਹਿਲੀ ਵਾਰ ਖੇਡਿਆ 2016 ਦੇ ਵਿੱਚ ਓਕੇ ਡੀ ਦੀ ਟੀਮ ਲਈ, ਪਰ ਆਹ ਦੇਖਾਂਗੇ ਸ਼ਰਨਾ।
ਫਰੀਦਕੋਟੀਆ, ਫਰੀਦਕੋਟੀਆ, ਬੱਲੇ ਬੱਲੇ, ਕੌਣ ਕਰਵਾਉਣਾ?
1000, ਅਵਤਾਰ ਦੁਬਈ ਵੱਲੋਂ 1000 ਦਾ ਜੱਫਾ ਲੱਗ ਗਿਆ।
ਇਹ ਕਹਿੰਦੇ ਮੁੰਡਾ, ਬੱਲੇ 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 ਬੱਲੇ।
ਅਵਤਾਰ ਦੁਬਈ ਵੱਲੋਂ 1000 ਹੋ, ਪਰ ਜੱਫਾ ਨਹੀਂ ਲੱਗ ਵਿੱਚ ਦੁਨੀਆ ਨਚਾ ਗਿਆ। ਅਗਲੀ ਕਬੱਡੀ ਪਾਉਣ ਦੇ ਲਈ ਗੁਰਲਾਲ ਮੇਰੇ ਵੀਰੋ, ਇਹ ਪਹਿਲੀ ਵਾਰੀ ਖੇਡਿਆ 2015 ਦੇ ਵਿੱਚ।
ਤਾਰਾ ਜੀ, ਇੱਕ ਮਿੰਟ ਦਿਓ। ਯਾਦੇ ਦੇ ਜੱਫੇ ਤੇ 2000 ਰੁਪਇਆ ਲਾਇਆ ਸੀਗਾ ਮਾਸਟਰ ਰੋਮਨ ਜੀ, ਜੱਫਾ ਲੱਗ ਗਿਆ, ਪੁੱਛਦਾ ਕਰ ਦਈਏ। ਇੱਧਰ ਗੁਰਲਾਲ ਸੋਹਲਾ।
ਇਹ ਬੱਲੇ, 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 ਦੇਖੀ, ਦੇਖੀ।
ਮਾਝਾ ਤੇ ਮਾਲਵਾ, ਮਾਝਾ ਤੇ ਮਾਲਵਾ, ਮਾਝਾ ਤੇ ਮਾਲਵਾ, ਟੱਕਰ।
ਇਹ ਟੱਕਰ ਲੈ ਪੁਆਇੰਟ ਜਿਹੜਾ
ਇੱਥੇ ਹੀ ਪਹਿਲੇ ਲਾਸਟ ਰੇਡ ਆ ਮਰਾਣੇ ਦੇ ਵੱਡੇ ਕਬੱਡੀ ਸ਼ੋਅ ਦੀ ਲਾਸਟ ਰੇਡ ਦੱਸੋ ਕਿੰਨੇ? 5000, 5000, 5000, ਬੱਲੇ ਬੱਲੇ, ਆ ਵੀ 5000, 5000, 5000।
ਇਹ ਵੀ ਪੰਜ, ਇਹ ਵੀ ਪੰਜ, ਇੱਧਰ ਵੀ ਚੱਕੇ ਯਾਰ।
ਮੇਲਾ ਬਣ ਗਿਆ। ਕਾਰਜ,
ਕਾਰਜ ਮਸਤ ਕਰੀਏ। ਉਹ ਪਿੱਛੇ ਪਿੱਛੇ ਹਟ ਜਾਓ, ਉਹ ਪਿੱਛੇ ਪਿੱਛੇ ਹਟ ਜਾਓ।
ਮਰਾਣਾ, ਹੀਰਾ ਸਿੰਘ ਜੀ ਐਡਵੋਕੇਟ ਮਰਾਣਾ, 5000 ਦਾ ਜੱਫਾ।
ਮੇਲਾ ਸਫਲ ਹੋ ਗਿਆ ਹੈ। ਇੱਕੋ ਮਿੰਟ, ਦੋ ਰਹਿ ਗਈਆਂ ਬਾਕੀ ਹੁਣ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।